ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਖੁਸ਼ ਹੋਵੋਗੇ। ਅੱਜ ਜੀ ਮੈਂ ਇੱਕ ਤੁਹਾਨੂੰ ਦੱਸਣ ਲੱਗੀ ਹਾਂ ਮੰਤਰ ਜਾਂ ਕਹਿ ਲਓ ਉਹਨੂੰ ਇੱਕ ਉਪਾਅ ਵੀ ਸਾਡੇ ਘਰਾਂ ਵਿੱਚ ਕਿਵੇਂ ਸੁੱਖ ਸ਼ਾਂਤੀ ਰਹਿ ਸਕਦੀ ਆ। ਉਹ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਵੀ ਇੱਕ ਮੈਂ video ਦੇਖੀ, ਉਹਦੇ ਵਿੱਚ ਕੁੜੀ ਨੇ ਨਾ ਬਸ ਇੱਦਾਂ ਕਰਕੇ ਕੀਤਾ ਵੀ ਉਹਨੂੰ ਇੰਨੇ ਉਹਨੂੰ ਲਾਈਕ, ਇੰਨੇ ਉਹਦੇ ਸਬਸਕ੍ਰਾਈਬਰ। ਉਹਨੇ ਕੁਛ ਵੀ ਨਹੀਂ ਕੀਤਾ, ਸਿਰਫ ਐਂ ਕਰਕੇ ਕੀਤਾ, ਨਾ ਉਹ ਕੁਛ ਬੋਲੀ ਤੇ ਨਾ ਕੁਛ ਹੋਰ। ਮੈਂ ਤਾਂ ਹੈਰਾਨ ਆ ਵੀ ਲੋਕਾਂ ਨੂੰ ਇੱਦਾਂ ਦੀਆਂ video ਹੀ ਪਸੰਦ ਆਉਂਦੀਆਂ ਆ। ਸਾਡੀਆਂ video ਦੇ ਵਿੱਚ ਕੁਛ ਨਾ ਕੁਛ ਤਾਂ ਸਿੱਖਣ ਨੂੰ ਜ਼ਰੂਰ ਮਿਲਦਾ ਆ, ਪਰ ਸਾਨੂੰ ਲਾਈਕ, ਸ਼ੇਅਰ ਤੇ ਸਾਡੇ ਸਬਸਕ੍ਰਾਈਬਰ ਵੀ ਨਹੀਂ ਵੱਧਦੇ ਹੈਗੇ, ਪਤਾ ਨਹੀਂ ਕੀ ਗੱਲ ਆ। ਤੇ ਮੈਂ ਤੁਹਾਨੂੰ ਨਾ ਇਹ ਮੰਤਰ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੀ ਆ ਜਿਹੜੇ ਮੈਂ ਬਣਾਏ ਆ। ਤਾਂ ਪਹਿਲਾਂ ਪਲੇਨ ਸੀਗੇ ਸੂਟ, ਮੈਂ ਉਹਨਾਂ ਤੇ ਥੋੜ੍ਹਾ ਜਿਹਾ ਕੰਮ ਕੀਤਾ ਤੇ ਤੁਸੀਂ ਉਹ ਮੇਰੇ ਸੂਟ ਦੇਖ ਕੇ ਨਾ ਦੱਸਿਓ ਵੀ ਤੁਹਾਨੂੰ ਉਹ ਮੇਰਾ ਕੰਮ ਕਿੱਦਾਂ ਦਾ ਲੱਗਿਆ। ਤੇ ਆਓ ਆਪਾਂ ਦੇਖਦੇ ਹਾਂ ਜੀ ਸੂਟ। ਇਹ ਸੂਟ ਜੀ ਮੈਨੂੰ ਸੀਣ ਲਈ ਆਇਆ ਸੀਗਾ, ਮੈਂ ਨਾ ਉਹਨਾਂ ਦੇ ਬਿਨਾਂ ਪੁੱਛੇ ਤੋਂ ਹੀ ਇਹ ਲੈਸ ਲਾਤੀ ਆ। ਮੈਨੂੰ ਪਤਾ ਆ ਉਹਨਾਂ ਨੇ ਮਿਹਨਤ ਦੇ ਦੇਣੀ ਆ, ਉਹ ਇਸ ਤਰ੍ਹਾਂ ਦੇ ਨਹੀਂ ਹੈਗੇ, ਬਹੁਤ ਵਧੀਆ ਬੰਦੇ ਆ। ਤੇ ਮੈਂ ਉਹਨਾਂ ਲਈ ਇਹ ਜੈਂਪਰ ਜੀ ਤਿਆਰ ਕਰ ਦਿੱਤਾ। ਬਹੁਤ ਖੁਸ਼ ਹੋਏ ਦੇਖ ਕੇ ਵੀ ਹਾਂ, ਸੋਹਣਾ ਬਣਾ ਦਿੱਤਾ ਆ ਇਹਨਾਂ ਨੇ। ਤੇ ਇਹ ਹੈਗਾ ਮੇਰੀ ਨੂੰਹ ਦਾ ਸੂਟ, ਇਹ ਸਲਵਾਰ ਆ ਪਲੇਨ, ਤੇ ਮੈਂ ਇਹਦੇ ਉੱਤੇ ਨਾ ਪੈਚ ਲਾਉਣੇ ਆ ਬਣਾ ਕੇ। ਤਾਂ ਮੈਂ ਪੇਸਟਿੰਗ ਪੇਪਰ ਦੇ ਉੱਤੇ ਜਿਹੜਾ ਕੱਪੜਾ ਚਿਪਕਾ ਲਿਆ ਪ੍ਰੈਸ ਦੇ ਨਾਲ। ਇਹ ਚਾਰ ਜਿਹੜੇ ਆ ਪੱਤੇ ਜਿਹੇ ਮੈਂ ਬਣਾ ਲਏ ਆ ਪੈਚ, ਤੇ ਦੋ ਹਜੇ ਬਣਾਉਣੇ ਆ। ਤੇ ਇਹ ਮੈਂ ਤੁਹਾਨੂੰ ਦੱਸਦੀ ਆ, ਸਾਹਮਣੇ ਤੁਹਾਡੇ ਬਣਾਉਣੀ ਆ ਵੀ ਮੈਂ ਕਿਸ ਤਰ੍ਹਾਂ ਬਣਾਏ ਆ। ਤੇ ਚਲੋ ਆਪਾਂ ਦੇਖਦੇ ਹਾਂ ਅੱਗੇ video ਵਿੱਚ। ਆਹ ਦੇਖੋ, ਇਸ ਤਰ੍ਹਾਂ ਨਾ ਮੈਂ ਇਹ ਕਰਕੇ ਰੇਬ ਲੀਰ ਕੱਟ ਕੇ ਤੇ ਇਹ ਮੈਂ ਇਸ ਤਰ੍ਹਾਂ ਲਾ ਦਿੱਤੀ ਆ। ਇਸ ਤਰ੍ਹਾਂ ਕਰਕੇ ਪਾਈਪਿੰਗ ਜਿਹੜੀ ਹੁਣ ਬਣ ਜਾਊਗੀ। ਥੋੜ੍ਹੀ ਮੋਟੀ ਬਣੀ ਆ, ਪਰ ਮੈਨੂੰ ਵਧੀਆ ਲੱਗਦੀ ਆ। ਇਸ ਤਰ੍ਹਾਂ ਕਰਕੇ ਹੁਣ ਨਾਲ ਦਾ ਧਾਗਾ, ਨੀਲੇ ਧਾਗੇ ਦੇ ਨਾਲ ਹੀ ਮੈਂ ਇਹਨੂੰ ਜਿਹੜਾ ਆ ਇਸ ਤਰ੍ਹਾਂ ਪਾਈਪਿੰਗ ਜਿਹੜੀ ਆ ਬਣਾ ਕੇ ਬਿਠਾ ਦਿੱਤੀ ਸੀਣ ਇਹਦੀ। ਤੇ ਇਹਦੇ ਨਾਲ ਹੀ ਆਪਾਂ ਹਨਾ ਪੱਤੇ ਦੀ ਜਿਹੜੀ ਸ਼ੇਪ ਆ ਉਹ ਇੱਦਾਂ ਦੇ ਦੇਵਾਂਗੇ। ਇਸ ਤਰ੍ਹਾਂ ਕਰਕੇ ਨਾ ਦੋਹਰੀਆਂ ਸੀਣਾਂ ਲੱਗ ਜਾਂਦੀਆਂ ਆ ਤਾਂ ਉਹ ਵਧੀਆ ਲੱਗਦਾ ਆ। ਤੇ ਤੁਸੀਂ ਦੇਖ ਹੀ ਲਓਗੇ ਹੁਣ ਬਣੇ ਹੋਏ। ਆਹ ਦੇਖੋ, ਇਸ ਤਰ੍ਹਾਂ ਕਰਕੇ ਦੋਹਰੀ ਸੀਣ ਲੱਗ ਜਾਂਦੀ ਆ ਤੇ ਇਹਦੇ ਨਾਲ ਹੀ ਸੋਹਣਾ ਲੱਗਣ ਲੱਗ ਪੈਂਦਾ ਆ ਫਿਰ। ਆਹ ਜੈਂਪਰ ਆ ਜੀ, ਦੇਖ ਲਓ, ਇਹ ਇਸ ਤਰ੍ਹਾਂ ਪਲੇਨ ਆ। ਮੈਂ ਇਹ 'ਤੇ ਵੀ ਲੈਸ ਲਾ ਦੂੰਗੀ ਸਲਵਾਰ ਦੇ ਨਾਲ ਦੀ। ਬਰੀਕ ਜਿਹੀ ਲੈਸ ਲਿਆਂਦੀ ਆ ਮੈਂ, ਬਹੁਤ ਸੋਹਣੀ ਲੱਗਦੀ ਆ ਮੈਨੂੰ। ਤੇ ਮੈਨੂੰ ਬੜਾ ਚਾਅ ਹੁੰਦਾ ਵੀ ਮੈਂ ਆਪਣੀ ਨੂੰਹ ਲਈ ਸੋਹਣੇ ਸੋਹਣੇ ਕੱਪੜੇ ਬਣਾਵਾਂ ਤੇ ਸੋਹਣੇ ਸੋਹਣੇ ਉਹ ਕੱਪੜੇ ਪਾਵੇ। ਤੇ ਆਹ ਦੇਖੋ, ਮੈਂ ਹੁਣ ਇਸ ਤਰ੍ਹਾਂ ਬਣਾ ਤਾ ਉਹਨੂੰ ਜੈਂਪਰ। ਚਾਰੇ ਪਾਸੇ ਆਪਾਂ ਆਹ ਤਿੰਨੇ ਪਾਸੇ ਲੈਸ ਲਾਤੀ ਆ ਜੈਂਪਰ ਦੇ, ਤੇ ਗਲ ਨੂੰ ਆਪਾਂ ਡਬਲ ਕਰਕੇ ਲਾ ਦੇਣੀ ਆ।
ਇਹਨੂੰ ਡਬਲ ਕਰਕੇ ਲੈਸ ਲਾਈ ਆ ਤੇ ਉੱਪਰ ਸਿੰਗਲ ਲਾਤੀ ਆ। ਇਹ ਵੀ ਬਹੁਤ ਵਧੀਆ ਲੱਗਦੀ ਆ। ਬਾਹਾਂ ਨੂੰ ਲਾਤੀ ਆ। ਪਹਿਲਾਂ ਕਹਿੰਦੀ ਸੀ ਦੂਜੀਆਂ ਬਾਹਾਂ ਬਣਾਉਣੀਆਂ, ਇਹਨੂੰ ਪਸੰਦ ਨਹੀਂ ਆਈਆਂ। ਫਿਰ ਮੈਂ ਉਧੇੜ ਕੇ ਨਾ ਇਸ ਤਰ੍ਹਾਂ ਸਿੱਧੀਆਂ ਕਰ ਦਿੱਤੀਆਂ। ਬਹੁਤ ਵਧੀਆ ਲੱਗਦਾ ਹੈ, ਬਹੁਤ ਖੁਸ਼ ਆ ਜੀ ਸੂਟ ਨੂੰ ਦੇਖ ਕੇ, ਬਹੁਤ ਖੁਸ਼ ਹੁੰਦੀ। ਉਹਨੂੰ ਮੈਂ ਜੋ ਵੀ ਬਣਾ ਦੇਵਾਂ, ਬਹੁਤ ਖੁਸ਼ ਖੁਸ਼ ਹੋ ਕੇ ਨਾ ਪਾ ਲੈਂਦੀ ਆ। ਤੇ ਸੂਟ ਪੂਰਾ ਤਿਆਰ ਹੋ ਗਿਆ। ਹੁਣ ਸਲਵਾਰ ਤੇ ਮੈਂ ਤੁਹਾਨੂੰ ਦਿਖਾਉਣੀ ਆ ਪੈਚ ਲੱਗੇ ਹੋਏ। ਦੇਖੋ ਕਿੰਨੇ ਸੋਹਣੇ ਲੱਗਦੇ, ਮੈਨੂੰ ਤਾਂ ਬਹੁਤ ਵਧੀਆ ਲੱਗੇ। ਆਹ ਦੇਖੋ, ਇਸ ਤਰ੍ਹਾਂ ਨਾ ਮੈਂ ਪੌਂਚਿਆਂ ਦੇ ਉੱਤੇ ਡਬਲ ਕਰਕੇ ਲੈਸ ਲਾਤੀ ਆ ਤੇ ਉੱਪਰ ਇਹ ਪੈਚ ਲਾਤੇ ਆ। ਦੇਖ ਲਓ ਕਿੰਨੇ ਸੋਹਣੇ ਲੱਗਦੇ ਆ। ਜੇ ਲਾਉਣੇ ਵੀ ਹੋਣਗੇ ਤੇ ਇੱਕ ਸਿੰਗਲ ਸੀਨ ਆ, ਲਾ ਵੀ ਸਕਦੇ ਆ, ਪਰ ਇਹ ਹੈ ਨਾ ਸੂਟ ਬਹੁਤ ਪਸੰਦ ਆਇਆ। ਤਾਂ ਮੇਰਾ ਬੇਟਾ ਵੀ ਕਹਿੰਦਾ, "ਮੰਮੀ, ਕਿੰਨੀ ਮਿਹਨਤ ਦੇ ਨਾਲ ਤੁਸੀਂ ਬਣਾਇਆ।" ਉਹ ਵੀ ਬੜਾ ਖੁਸ਼ ਹੋਇਆ ਦੇਖ ਕੇ ਤੇ ਸੂਟ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਤੁਹਾਨੂੰ ਮੇਰੇ ਇਹ ਕੰਮ ਕੀਤਾ ਕਿੱਦਾਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੁਣ ਦੱਸੋ ਜੀ, ਹਾਂ, ਤੁਹਾਨੂੰ ਕਿੱਦਾਂ ਦੇ ਸਾਡੇ ਸੂਟ ਜੋ ਮੈਂ ਉੱਤੇ ਕੰਮ ਕੀਤਾ, ਇੰਨੀ ਮਿਹਨਤ ਕੀਤੀ ਆ, ਤੁਹਾਨੂੰ ਉਹ ਕਿੱਦਾਂ ਦੀ ਲੱਗੀ ਆ? ਆਪਾਂ ਕਹਿੰਦੇ ਹੁੰਦੇ ਆ, ਸਸਤੇ ਤੋਂ ਸਸਤਾ ਸੂਟ ਲੈ ਕੇ ਵੀ ਆਪਾਂ ਉਹਨੂੰ ਵਧੀਆ ਬਣਾ ਸਕਦੇ ਆ, ਜੇ ਆਪਾਂ ਨੂੰ ਥੋੜ੍ਹਾ ਬਹੁਤਾ ਸਿਲਾਈ ਦਾ ਕੰਮ ਆਉਂਦਾ ਆ ਤਾਂ। ਤੇ ਮੈਨੂੰ ਵੀ ਥੋੜ੍ਹਾ ਬਹੁਤਾ ਕੰਮ ਆਉਂਦਾ ਆ, ਇਸ ਕਰਕੇ ਮੈਂ ਨਾ ਆਪਣੀ ਨੂੰਹ ਦੇ ਸੂਟ ਤੇ ਥੋੜ੍ਹਾ ਜਿਹਾ ਇਹ ਕੰਮ ਕੀਤਾ, ਮਿਹਨਤ ਕੀਤੀ। ਮੈਂ ਕਿਹਾ ਚੱਲ ਇਹਨੂੰ ਆਪਾਂ ਵਧੀਆ ਬਣਾ ਦਿੰਦੇ ਆ। ਇਹ ਵੀ ਸਾਨੂੰ ਗਿਫਟ ਆਇਆ ਸੀਗਾ। ਤੇ ਫਿਰ ਅੱਗੇ ਆਪਾਂ ਸੂਟ ਹੁਣ ਔਨਲਾਈਨ ਸੂਟ ਮੰਗਾਏ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਾਨੂੰ ਜਿੱਦਾਂ ਦੇ ਅਸੀਂ ਪਸੰਦ ਕੀਤੇ ਸੀ, ਉੱਦਾਂ ਦੇ ਆਉਂਦੇ ਆ ਵੀ ਜਾਂ ਨਹੀਂ, ਤੇ ਉਹ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਹੁਣ ਜੀ ਜਿਹੜਾ ਮੇਨ ਮਕਸਦ ਹੈ ਆਪਣਾ, ਜਿੱਥੇ ਆਪਾਂ video ਬਣਾਈ ਆ, ਵੀ ਆਪਾਂ ਨੂੰ ਕਿਹੜਾ ਮੰਤਰ, ਕਿਹੜਾ ਉਪਾਅ ਕਰਨਾ ਚਾਹੀਦਾ ਆ ਵੀ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਰਵੇ, ਲੜਾਈ ਨਾ ਹੋਵੇ। ਕਹਿੰਦੇ ਹੁੰਦੇ ਆ ਜੀ, 100 ਗਜ ਰੱਸਾ ਸਿਰੇ ਤੇ ਗੰਢ, ਇੱਕੋ ਹੀ ਗੱਲ ਆ ਜੀ, ਬਸ ਚੁੱਪ, ਚੁੱਪ ਰਹਿਣਾ। ਇਹਦੇ ਵਿੱਚ ਹੀ ਸਾਡੇ ਘਰ ਦੀ ਸਾਡੀ ਭਲਾਈ ਆ। ਜੇ ਕਹਿੰਦੇ ਹੁੰਦੇ ਇੱਕ ਜਣਾ ਬੋਲਦਾ ਆ ਤੇ ਦੂਸਰਾ ਜਣਾ ਜੇ ਚੁੱਪ ਕਰ ਜਾਵੇ ਤੇ ਸਾਡੇ ਘਰ ਵਿੱਚ ਲੜਾਈ ਝਗੜਾ ਨਹੀਂ ਹੋ ਸਕਦਾ। ਜਾਂ ਜੇ ਕੋਈ ਘਰ 'ਚ ਬੋਲਦਾ, ਥੋੜ੍ਹਾ ਜਿਹਾ ਅੱਗੇ ਪਿੱਛੇ ਹੋ ਜਾਓ, ਫਿਰ ਵੀ ਸਾਡੇ ਘਰ ਕਹਿੰਦੇ ਹੁੰਦੇ ਲੜਾਈ ਝਗੜੇ ਤੋਂ ਆਪਾਂ ਬਚ ਸਕਦੇ ਹਾਂ। ਤੇ ਹੋਰ ਵੀ ਬਹੁਤ ਚੀਜ਼ਾਂ ਆ ਜਿਹਦੇ ਨਾਲ ਆਪਾਂ ਬਚ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਹਰ ਇੱਕ ਗੱਲ ਦਾ ਜਵਾਬ ਦੇਣਾ ਹੀ ਦੇਣਾ ਆ, ਹਨਾ। ਕਈ ਘਰਾਂ ਦੇ ਵਿੱਚ ਹੁੰਦਾ ਵੀ ਜੇ ਸਾਨੂੰ ਉਹਨੇ ਇੱਕ ਗੱਲ ਕਹੀ ਹੈ ਤਾਂ ਆਪਾਂ ਦੋ ਉਹਨੂੰ ਸੁਣਾਉਣੀਆਂ ਹੀ ਸੁਣਾਉਣੀਆਂ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਲੜਾਈ ਵਧਣੀ ਆ, ਘਟਣੀ ਤਾਂ ਹੈ ਹੀ ਨਹੀਂ ਗੀ। ਤਾਂ ਮੈਂ ਤਾਂ ਇਹੀ ਕਹਿੰਦੀ ਆ ਵੀ ਜੇ ਘਰ ਦੇ ਵਿੱਚ ਕਦੇ ਕੋਈ ਗੱਲ ਹੋ ਵੀ ਜਾਂਦੀ ਹੈ, ਚਲੋ ਹੋ ਤਾਂ ਜਾਂਦੀਆਂ ਹੀ ਆ, ਜਿੱਥੇ ਚਾਰ ਜੀਅ ਰਹਿੰਦੇ ਆ ਗੱਲਾਂ ਤਾਂ ਹੁੰਦੀਆਂ ਹੀ ਆ, ਹਨਾ। ਤੇ ਤੁਸੀਂ ਬਸ ਇਹੀ ਕਿ ਚੁੱਪ, ਜੇ ਚੁੱਪ ਤਾਂ ਸੌ ਸੁੱਖ, ਇੱਕ ਚੁੱਪ ਸੌ ਸੁੱਖ। ਤੇ ਇਸੇ ਤਰ੍ਹਾਂ ਹੀ ਜੇ ਸਾਡੇ ਘਰ ਦੇ ਵਿੱਚ ਜੀ ਆਪਾਂ ਕਹਿੰਦੇ ਆ ਲੜਾਈਆਂ ਝਗੜਿਆਂ ਤੋਂ ਬਚ ਸਕਦੇ ਆ, ਆਪਾਂ ਆਪਣੇ ਪਿਆਰ ਦੇ ਨਾਲ ਰਹਿ ਸਕਦੇ ਆ ਆਪਣੇ ਪਰਿਵਾਰ ਦੇ ਵਿੱਚ। ਤੇ ਤੁਹਾਨੂੰ ਮੇਰੀ ਇਹ video ਕਿੱਦਾਂ ਦੀ ਲੱਗੀ ਆ, ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਸਾਡੀ ਅੱਗੇ ਨੂੰਹ ਰਾਣੀ ਕੁਛ ਬੋਲਦੀ ਆ ਤੇ ਉਹ ਵੀ ਸੁਣ ਲਓ ਹੁਣ ਤੁਸੀਂ।
ਬਸ ਇਹੀ ਹੈ ਕਿ ਮੰਮਾ ਜੋ ਕਹਿ ਰਹੇ ਨੇ ਇਹੀ ਸੱਚ ਆ। ਚੁੱਪ ਰਹਿਣ ਦਾ ਜਾਪ ਕਰਨਾ ਜੀ ਆਪਾਂ, ਜੇ ਘਰ ਦੇ ਵਿੱਚ ਕਲੇਸ਼ ਲੜਾਈ ਖਤਮ ਰੱਖਣਾ ਹੈ ਤੇ।
ਹਾਂ, ਬਿਲਕੁਲ। ਧੰਨਵਾਦ ਜੀ।